ਪਿਛਲੇ 3-4 ਮਹੀਨੇ ਤੋਂ ਭਾਰਤ ਦੇ ਵਿੱਚ ਇੱਕ ਖਬਰ ਜਿਹੜੀ ਆ ਉਹ ਪ੍ਰਮੁੱਖਤਾ ਦੇ ਨਾਲ ਛਾਇਆ ਹੋ ਰਹੀ ਹੈ। ਸਾਰੀਆਂ ਅਖਬਾਰਾਂ ਦੇ ਵਿੱਚ ਵੀ ਉਹ ਛਪਦੀ ਹੈ, ਕੌਮੀ ਮੀਡੀਆ ਅਦਾਰੇ ਜਿਹੜੇ ਆ ਉਹ ਵੀ ਆਪਣੇ ਚੈਨਲਸ ਦੇ ਉੱਤੇ ਇਸ ਨੂੰ ਦਿਖਾਉਂਦੇ ਆ ਬਈ ਇੱਕ ਕਿਡਨੀ ਟਰਾਂਸਪਲਾਂਟ ਦਾ ਜਿਹੜਾ ਰੈਕਟ ਆ ਉਹ ਦਿੱਲੀ NCR ਦੇ ਵਿੱਚ ਚੱਲ ਰਿਹਾ। ਸਭ ਤੋਂ ਪਹਿਲਾਂ ਜਦੋਂ ਇਸ ਰੈਕਟ ਦਾ ਪਤਾ ਲੱਗਾ ਤਾਂ ਪਤਾ ਲੱਗਾ ਵੀ ਦਿੱਲੀ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਇਹ ਜਿਹੜਾ ਰੈਕਟ ਚੱਲ ਰਿਹਾ ਔਰ ਖਾਸ ਤੌਰ ਤੇ ਜਿਨ੍ਹਾਂ ਲੋਕਾਂ ਦੀ ਕਿਡਨੀ ਟਰਾਂਸਪਲਾਂਟ ਕੀਤੀ ਜਾਂਦੀ ਹੈ, ਭਾਵ ਕਿ ਜਿਹੜੇ ਮਰੀਜ਼ ਆ, ਇਹ ਸਾਰੇ ਬੰਗਲਾਦੇਸ਼ ਤੋਂ ਆ। ਚਲੋ ਠੀਕ ਹੋ ਗਿਆ। ਹੁਣ ਇਹਨਾਂ ਦੇ ਜਿਹੜੇ ਡੋਨਰਸ ਆ, ਪਤਾ ਲੱਗਾ ਵੀ ਉਹ ਵੀ ਬੰਗਲਾਦੇਸ਼ ਤੋਂ ਆ। ਜਦੋਂ ਉਹਨਾਂ ਦੇ ਨਾਲ ਗੱਲ ਕੀਤੀ ਗਈ ਵੀ ਤੁਸੀਂ ਆਪਣੀ ਕਿਡਨੀ ਜਿਹੜੀ ਆ ਉਹ ਇਹਨਾਂ ਨੂੰ ਦਾਨ ਕਰ ਦਿੱਤੀ ਆ ਇਹਨਾਂ ਭਾਈ ਸਾਹਿਬ ਨੂੰ, ਤੇ ਤੁਸੀਂ ਇਹਨਾਂ ਦੇ ਰਿਸ਼ਤੇਦਾਰ ਹੋ, ਇਹਨਾਂ ਦੇ ਸਾਕ ਸੰਬੰਧੀ ਹੋ, ਇਹਨਾਂ ਦੇ ਦੋਸਤ ਹੋ, ਤਾਂ ਉਹ ਕਹਿੰਦੇ ਹੈ ਜੀ ਸਾਡੀ ਕਿਡਨੀ ਕੱਢ ਲਈ। ਕਹਿੰਦੇ ਤੁਹਾਨੂੰ ਪਤਾ ਹੀ ਨਹੀਂ? ਕਹਿੰਦੇ ਨਹੀਂ। ਕਹਿੰਦੇ ਸਾਨੂੰ ਤਾਂ ਇਹ ਕਹਿ ਕੇ ਲਿਆਏ ਸੀ ਵੀ ਤੁਹਾਨੂੰ ਭਾਰਤ ਦੇ ਵਿੱਚ ਅਸੀਂ ਵਰਕ ਵੀਜ਼ਾ ਦਵਾ ਦੇਣਾ, ਵਰਕ ਪਰਮਿਟ ਦਵਾ ਦੇਣਾ ਤੇ ਤੁਸੀਂ ਇੱਥੇ ਕੰਮ ਕਰੋ। ਜਦੋਂ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਣ ਲੱਗੀਆਂ ਤਾਂ ਫਿਰ ਪੁਲਿਸ ਜਿਹੜੀ ਆ ਉਹ ਮੁਸਤੈਦ ਹੋ ਗਈ, ਅਲਰਟ ਹੋ ਗਈ ਵੀ ਇਹ ਤਾਂ ਗੋਰਖ ਧੰਦਾ। ਤਾਰ ਜਾ ਕੇ ਜੁੜੇ ਜੈਪੁਰ ਦੇ ਇੱਕ ਹਸਪੀਟਲ ਦੇ ਨਾਲ। ਬਹਰਹਾਲ ਹਸਪੀਟਲ ਬਹੁਤ ਵੱਡਾ ਸੀਗਾ, ਖਬਰ ਜਿਹੜੀ ਆ ਘੁੱਟ ਲਈ ਗਈ। ਖਬਰ ਜਦੋਂ ਘੁੱਟ ਲਈ ਗਈ ਤਾਂ ਇਸੇ ਦੌਰਾਨ ਗੁੜਗਾਉਂ, ਜਿਹਨੂੰ ਗੁਰੂਗ੍ਰਾਮ ਵੀ ਕਹਿੰਦੇ ਆ, ਉਹਦੇ ਇੱਕ ਹੋਟਲ ਦੇ ਵਿੱਚ, ਲੌਜ ਦੇ ਵਿੱਚ ਰੇਡ ਕੀਤੀ ਗਈ ਤਾਂ ਉੱਥੇ ਜਿਹੜੇ ਡੋਨਰ ਸੀਗੇ, ਜਿਨ੍ਹਾਂ ਨੂੰ ਇਹ ਕਿਹਾ ਸੀ ਵੀ ਕੁਝ ਤੇ ਮੰਨ ਜਾਂਦੇ ਸੀ ਵਿਚਾਰੇ, ਬਹੁਤੇ ਗਰੀਬ ਸੀ, ਵੀ ਤੈਨੂੰ 1.5-2 ਲੱਖ ਰੁਪਈਆ ਦੇਵਾਂਗੇ, ਤੂੰ ਕਿਡਨੀ ਦੇਣੀ ਆ, ਦੋ ਹੁੰਦੀਆਂ ਨੇ, ਇੱਕ ਨਾਲ ਜ਼ਿੰਦਗੀ ਲੰਘ ਜਾਂਦੀ ਆ, ਆ ਤੈਨੂੰ ਲੱਖ 1.5 ਲੱਖ 2 ਲੱਖ ਰੁਪਈਆ ਦੇ ਦਿਆਂਗੇ, ਮੁੜ ਕੇ ਕੋਈ ਕਾਰੋਬਾਰ ਕਰ ਲਈਂ। ਕੁਝ ਤਾਂ ਮੰਨ ਜਾਂਦੇ ਸੀ। ਕੁਝ ਅਜਿਹੇ ਸੀਗੇ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਸੀਗਾ ਵੀ ਤੁਹਾਨੂੰ ਉੱਥੇ ਵਰਕ ਵੀਜ਼ਾ ਦਿਵਾਉਣਾ, ਉਹਨਾਂ ਨੂੰ ਬੇਹੋਸ਼ ਕਰ ਦਿੰਦੇ ਸੀ। ਹੁਣ ਕਿਸੇ ਨੂੰ ਬੇਹੋਸ਼ ਕਰਨਾ, ਫਿਰ ਉਹਦਾ ਇੱਕ ਸਰੀਰ ਦਾ ਅੰਗ ਕੱਢ ਲੈਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਆ, ਇਹ ਕੋਈ ਹਾਰੀ ਸਾਰੀ ਦਾ ਕੰਮ ਨਹੀਂ, ਇਹਦੇ ਲਈ ਐਕਸਪਰਟ ਡਾਕਟਰ ਜਿਹੜੇ ਆ ਉਹ ਚਾਹੀਦੇ ਆ। ਫਿਰ ਇਸ ਮਾਮਲੇ ਦੇ ਵਿੱਚ ਜਦੋਂ ਪੁਲਿਸ ਨੇ ਅੱਗੇ ਵਧੇ, ਤਫਤੀਸ਼ ਅੱਗੇ ਵਧਾਈ, ਕਾਰਵਾਈ ਅੱਗੇ ਵਧਾਈ, ਤਾਂ ਇੱਕ ਮਹਿਲਾ ਡਾਕਟਰ ਜਿਹੜੀ ਦਿੱਲੀ NCR ਦੱਸਿਆ ਜਾਂਦਾ ਵੀ ਨੋਇਡਾ ਦੇ ਕਿਸੇ ਹਸਪੀਟਲ ਦੇ ਵਿੱਚ ਇਹ ਸਾਰਾ ਇੱਕ ਹਸਪੀਟਲ ਕਿਰਾਏ ਤੇ ਲਿਆ ਹੋਇਆ ਸੀ। ਤੁਸੀਂ ਦੇਖੋ ਵੀ ਆਪਰੇਸ਼ਨ ਕਰਨੇ ਆ, ਕਿਡਨੀ ਟਰਾਂਸਪਲਾਂਟ ਕਰਨਾ, ਉਹ ਅਗਲਿਆਂ ਨੇ ਹਸਪਤਾਲ ਹੀ ਕਿਰਾਏ ਤੇ ਲੈ ਲਿਆ। ਉੱਥੇ ਇਹ ਸਾਰਾ ਗੋਰਖ ਧੰਦਾ ਜਿਹੜਾ ਚੱਲ ਰਿਹਾ ਸੀ। ਹੁਣ ਇਹਦੇ ਤਾਰ ਜਿਹੜੇ ਆ ਉਹ ਪਹੁੰਚ ਗਏ ਆ ਸਾਡੇ ਸੂਬੇ ਪੰਜਾਬ ਦੇ ਵਿੱਚ ਵੀ। ਹੁਣ ਪੁਲਿਸ ਜਿਹੜੀ ਆ ਡੋਨਰਸ ਜਿਨ੍ਹਾਂ ਨੇ ਕਿਡਨੀ ਦੇਣੀ ਆ ਤੇ ਜਿਨ੍ਹਾਂ ਟਰਾਂਸਪਲਾਂਟ ਕਰਾਉਣੀ ਆ, ਉਹਨਾਂ ਦੀ ਭਾਲ ਦੇ ਵਿੱਚ ਪੰਜਾਬ ਦੇ ਵੀ ਕਈ ਹਸਪੀਟਲ, ਕਈ ਨਾਮੀ ਹਸਪੀਟਲ ਜਿਹੜੇ ਆ ਰਡਾਰ ਤੇ ਆ ਗਏ ਆ, ਜਿਨ੍ਹਾਂ ਦੇ ਵਿੱਚ ਵੀ ਬੰਗਲਾਦੇਸ਼ ਤੋਂ ਆਏ ਮਰੀਜ਼ਾਂ ਦਾ ਤੇ ਬੰਗਲਾਦੇਸ਼ ਤੋਂ ਆਏ ਡੋਨਰਸ ਦਾ ਜਿਹੜਾ ਪੂਰੀ ਭਰਮਾਰ ਆ। ਪੰਜਾਬ ਦੇ ਵਿੱਚ ਵੀ ਅਜਿਹੇ ਟਰਾਂਸਪਲਾਂਟਸ ਜਿਹੜੇ ਆ ਧੜੱਲੇ ਦੇ ਨਾਲ ਹੋ ਰਹੇ ਆ ਤੇ ਇਹ ਜੇ ਇਦਾਂ ਇਹ ਸਿੱਧ ਹੋ ਗਿਆ ਤਾਂ ਵਾਕਿਆ ਬੜੀ ਨਮੋਸ਼ੀ ਦੀ ਗੱਲ ਆ। ਉਹਦਾ ਕਾਰਨ ਇਹ ਆ ਵੀ ਇੱਕ ਬੰਦਾ ਕਿਡਨੀ ਨਹੀਂ ਦੇਣਾ ਚਾਹੁੰਦਾ, ਉਹਨੂੰ ਇਹ ਕਹਿ ਦੇਣਾ, ਉਹਨੂੰ ਵਰਗਲਾ ਲੈਣਾ ਵੀ ਤੈਨੂੰ ਅਸੀਂ ਕੰਮ ਦਵਾ ਦਿੰਨੇ ਆ ਚੱਲ, ਤੇ ਇੱਥੇ ਆ ਕੇ ਉਹਨੂੰ ਬੇਹੋਸ਼ ਕਰ ਦੇਣਾ ਤੇ ਉਹਦੇ ਸਰੀਰ ਦਾ ਇੱਕ ਅੰਗ ਕੱਢ ਲੈਣਾ।
ਬਹੁਤ ਸਾਰੀਆਂ ਖਬਰਾਂ ਪਿਛਲੇ ਇਹ 3-4 ਮਹੀਨੇ ਤੋਂ ਰੈਕੇਟ ਚੱਲ ਰਿਹਾ, ਲੜੀ ਦਰ ਲੜੀ ਜਿਹੜੀ ਆ ਇਹਦੀ ਜੁੜਦੀ ਜਾ ਰਹੀ ਸੀ ਤੇ ਹੁਣ ਇਸ ਪੂਰੇ ਰੈਕੇਟ ਦੇ ਜਿਹੜੇ ਤਾਰ ਆ ਉਹ ਪੰਜਾਬ ਵੀ ਆ ਗਏ ਨੇ, ਹਰਿਆਣਾ ਵੀ ਆ ਗਿਆ, ਦਿੱਲੀ ਤਾਂ ਪਹਿਲਾਂ ਹੀ ਸੀ, ਰਾਜਸਥਾਨ ਦਾ ਜੈਪੁਰ ਦੇ ਵਿੱਚ ਇੱਕ ਵੱਡਾ ਹਸਪੀਟਲ ਮੈਂ ਦੱਸਿਆ ਵੀ ਜਿਨ੍ਹਾਂ ਨੇ ਗੱਲ ਘੁੱਟ ਲਈ ਸੀ, ਖਬਰ ਘੁੱਟ ਲਈ ਸੀ, ਉਹ ਵੀ ਆ। ਤੇ ਹੁਣ ਇਹ ਰੈਕੇਟ ਤੁਰਦਾ ਤੁਰਦਾ ਜਿਹੜਾ ਪੰਜਾਬ ਦੇ ਵਿੱਚ ਆ ਗਿਆ, ਜਿੱਥੇ ਦੱਸਿਆ ਜਾ ਰਿਹਾ ਬਈ ਪੰਜਾਬ ਦੇ ਕਈ ਵੱਡੇ ਹਸਪੀਟਲਸ ਦੇ ਵਿੱਚ ਵੀ ਇਹ ਰੈਕੇਟ ਜਿਹੜਾ ਚੱਲ ਰਿਹਾ ਔਰ ਬੰਗਲਾਦੇਸ਼ ਤੋਂ ਹੀ ਡੋਨਰ ਜਿਹੜਾ ਉਹ ਮੰਗਾਇਆ ਜਾਂਦਾ, ਬੰਗਲਾਦੇਸ਼ ਤੋਂ ਹੀ ਲੋਕਾਂ ਨੂੰ ਜਿਹੜਾ ਵਰਗਲਾਇਆ ਜਾਂਦਾ ਵੀ ਆਓ ਤੁਹਾਨੂੰ ਭਾਰਤ ਲੈ ਕੇ ਜਾਂਦੇ ਆ, ਉੱਥੇ ਤੁਹਾਡਾ ਕੋਈ ਕੰਮਕਾਰ ਸੈੱਟ ਕਰਾ ਦਿੰਦੇ ਆ, ਤੇ ਇੱਥੇ ਆ ਕੇ ਉਹਨਾਂ ਦੀ ਜਿਹੜੀ ਕਿਡਨੀ ਆ ਉਹ ਕੱਢ ਲਈ ਜਾਂਦੀ ਆ। ਔਰ ਕਈ ਕੇਸਿਸ 'ਚ ਜਿਵੇਂ ਮੈਂ ਪਹਿਲਾਂ ਦੱਸਾਂ ਅਗਲੇ ਨੂੰ ਪਤਾ ਨਹੀਂ ਹੁੰਦਾ। ਤੇ ਹੁਣ ਮਰੀਜ਼ ਜਿਹੜੇ ਆ ਇਹ ਵੀ ਦੱਸਿਆ ਜਾ ਰਿਹਾ ਵੀ ਹੁਣ ਜਦੋਂ ਹੌਲੀ ਹੌਲੀ ਗੱਲ ਨਿਕਲੀ ਆ ਵੀ ਮਰੀਜ਼ ਜਿਹੜੇ ਆ ਇਹ ਇਕੱਲੇ ਬੰਗਲਾਦੇਸ਼ ਤੋਂ ਨਹੀਂ ਆ ਰਹੇ, ਮਰੀਜ਼ ਕਈ ਹੋਰ ਦੇਸ਼ਾਂ ਤੋਂ ਵੀ ਆ ਰਹੇ ਆ ਜਿਹੜੇ ਆਪਣੀ ਕਿਡਨੀ ਜਿਹੜੀ ਆ ਉਹ ਟਰਾਂਸਪਲਾਂਟ ਕਰਾਉਣਾ ਚਾਹੁੰਦੇ ਆ, ਪਰ ਉਹਨਾਂ ਨੂੰ ਡੋਨਰ ਜਿਹੜਾ ਉਹ ਨਹੀਂ ਮਿਲ ਰਿਹਾ। ਤਾਂ ਇਹਦਾ ਜਿਹੜਾ ਸਾਰਾ ਗੋਰਖ ਧੰਦਾ ਇਹ ਦੱਸਿਆ ਜਾਂਦਾ ਵੀ ਮੱਧ ਪ੍ਰਦੇਸ਼ ਤੋਂ ਇੱਕ ਸ਼ਖਸ ਜਿਹੜਾ ਉਹ ਚਲਾ ਰਿਹਾ ਸੀ, ਜਿਹਦੇ ਸਬੰਧ ਬੰਗਲਾਦੇਸ਼ ਦੇ ਵਿੱਚ ਹੈਗੇ ਆ, ਜਿਹੜਾ ਉੱਥੇ ਉਹਦੇ ਜਿਹੜੇ ਏਜੰਟਸ ਆ, ਕਿਉਂਕਿ ਉਹਦੇ ਜਿਨ੍ਹਾਂ ਨਾਲ ਤਾਰ ਜੁੜੇ ਹੋਏ ਉਹਨਾਂ ਨੂੰ ਪਤਾ ਵੀ ਜਿਹੜਾ ਬੰਦਾ ਜਹਾਜ਼ ਤੇ ਚੜਾ ਦਿੱਤਾ ਇਹਦੀ ਅਸੀਂ ਕਿਡਨੀ ਕੱਢਣੀ ਆ, ਚਾਹੇ ਇਹ ਮੰਨ ਗਿਆ ਤੇ ਚਾਹੇ ਫਿਰ ਅਸੀਂ ਇਹਨੂੰ ਬੇਹੋਸ਼ ਕਰਕੇ ਕੱਢੀਏ। ਇਹ ਸਾਰਾ ਰੈਕੇਟ ਜਿਹੜਾ ਮੱਧ ਪ੍ਰਦੇਸ਼ ਤੋਂ ਚੱਲ ਰਿਹਾ ਸੀਗਾ, ਉੱਥੋਂ ਬੰਗਲਾਦੇਸ਼ ਫੋਨ ਹੁੰਦੇ ਸੀ, ਬੰਗਲਾਦੇਸ਼ ਤੋਂ ਜਹਾਜ਼ 'ਚ ਬੰਦੇ ਚੜਾ ਦਿੰਦੇ ਸੀ, ਇੱਥੇ ਉਹਨਾਂ ਦੀਆਂ ਕਿਡਨੀਆਂ ਕੱਢ ਲਈਆਂ ਜਾਂਦੀਆਂ ਸੀ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਹੈਰਾਨ ਨਾ ਹੋਇਓ ਬਈ ਜੇ ਤੁਹਾਨੂੰ ਪਤਾ ਲੱਗੇ ਵੀ ਪੰਜਾਬ ਦੇ ਇਹ ਨਾਮੀ ਹਸਪੀਟਲ ਜਿਹੜੇ ਆ ਉਹ ਵੀ ਇਹਦੇ ਨਾਲ ਜੁੜੇ ਹੋਏ ਆ, ਕਿਉਂਕਿ ਖਬਰ ਇਸ ਵੇਲੇ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ, ਜੋ ਅਖਬਾਰਾਂ ਦੇ ਵਿੱਚ ਛਪੀ ਹੈ ਬਈ ਇਹ ਦਿੱਲੀਓਂ, ਰਾਜਸਥਾਨ, ਹਰਿਆਣਾ ਤੋਂ ਤੁਰਦਾ ਤੁਰਦਾ ਰੈਕੇਟ ਜਿਹੜਾ ਉਹ ਪੰਜਾਬ ਦੇ ਵੀ ਕਈ ਹਸਪੀਟਲ ਤੇ ਕਈ ਡਾਕਟਰਾਂ ਨਾਲ ਇਹਦੇ ਤਾਰ ਜੁੜੇ ਹੋਏ ਆ, ਜਿੱਥੇ ਲੋਕਾਂ ਦੇ ਜਿਹੜੇ ਧੱਕੇ ਦੇ ਨਾਲ ਕਿਡਨੀ ਕੱਢ ਕੇ ਜਿਹੜਾ ਉਹ ਆਪਰੇਸ਼ਨ ਕੀਤੇ ਜਾਂਦੇ ਸੀ। ਮੈਨੂੰ ਯਾਦ ਆ ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਪਹਿਲੀ ਵਾਰ ਇਹ ਰੈਕੇਟ ਸਾਹਮਣੇ ਆਇਆ ਸੀਗਾ ਤਾਂ ਉਦੋਂ ਅੰਮ੍ਰਿਤਸਰ ਦਾ ਇੱਕ ਹਸਪੀਟਲ ਦਾ ਨਾਮ ਸਾਹਮਣੇ ਆਇਆ ਸੀ ਵੀ ਇੱਥੇ ਕਿਡਨੀ ਟਰਾਂਸਪਲਾਂਟ ਜਿਹੜੇ ਆ ਉਹ ਹੋ ਰਹੇ ਆ। ਕਿਉਂਕਿ ਜਿਹੜੇ ਵੀ ਸ਼ਖਸ ਨੇ ਆਪਣਾ ਬਾਡੀ ਦਾ ਕੋਈ ਵੀ ਆਰਗਨ ਡੋਨੇਟ ਕਰਨਾ ਹੁੰਦਾ, ਪਹਿਲਾਂ ਉਹਨੂੰ ਉਹਦੇ ਬਾਰੇ ਦੱਸਿਆ ਜਾਂਦਾ ਵੀ ਤੁਹਾਡੇ ਸਰੀਰ ਦਾ ਇਹ ਅੰਗ ਲੈ ਲੈਣਾ, ਪਰ ਇਸ ਸਾਰੇ ਕੇਸ 'ਚ ਇਦਾਂ ਨਹੀਂ ਹੋ ਰਿਹਾ। ਇਸੇ ਕਰਕੇ ਪੁਲਿਸ ਜਿਹੜੀ ਆ ਇਹਨਾਂ ਖਿਲਾਫ ਸਖਤ ਕਾਰਵਾਈ ਕਰ ਰਹੀ ਆ ਤੇ ਇਹ ਜਿਹੜਾ ਹੁਣ ਰੈਕੇਟ ਆ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਸੁਰਖੀਆਂ ਬਣੇਗਾ, ਕਿਉਂਕਿ ਇਹਦੇ ਜਿਹੜਾ ਤਾਰ ਆ ਉਹ ਕਈ ਸੂਬਿਆਂ ਦੇ ਨਾਲ ਜੁੜੇ ਹੋਏ ਆ।
Subscribe to One India channel and never miss an update.